ਸੋ ਜੋ ਤੁਸੀਂ ਤਸਵੀਰਾਂ ਵੇਖ ਰਹੇ ਹੋ, ਇਹ ਕੇਦਾਰਨਾਥ ਮੰਦਿਰ ਦੀਆਂ ਤਸਵੀਰਾਂ ਨੇ, ਜਿਸ ਦੇ ਪਿਛਲੇ ਪਾਸੇ ਇੱਕ ਪਹਾੜ ਹੈ ਤੇ ਜਿੱਥੋਂ ਬਰਫੀਲਾ ਤੂਫਾਨ ਆ ਰਿਹਾ ਤੇ ਬਰਫੀਲਾ ਤੂਫਾਨ ਇਸ ਤਰ੍ਹਾਂ ਆ ਰਿਹਾ ਜਿਸ ਨੂੰ ਵੇਖ ਕੇ ਹਰ ਕੋਈ ਹੈਰਾਨ ਹੋ ਰਿਹਾ, ਪਰੇਸ਼ਾਨ ਹੋ ਰਿਹਾ, ਦੰਗ ਹੋ ਰਿਹਾ ਕਿ ਹੋ ਕੀ ਰਿਹਾ ਆਖਰ। ਜਿਹੜੇ ਮੌਕੇ ਤੇ ਮੌਜੂਦ ਸ਼ਰਧਾਲੂ ਨੇ ਉਹ ਇਸ ਦੀ ਵੀਡੀਓ ਵੀ ਬਣਾ ਰਹੇ ਨੇ ਤੇ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਬਰਫੀਲਾ ਤੂਫਾਨ ਆ ਰਿਹਾ, ਪਰੰਤੂ ਇਸ ਨੇ ਮੰਦਿਰ ਤੱਕ ਪਹੁੰਚ ਨਹੀਂ ਕੀਤੀ, ਇਸ ਤੋਂ ਪਹਿਲਾਂ ਹੀ ਇਹ ਰੁਕ ਜਾਂਦਾ ਹੈ, ਪਰੰਤੂ ਇੱਕ ਵਾਰ ਸਭ ਦੇ ਹੋਸ਼ ਉਡਾ ਦਿੱਤੇ ਨੇ। ਇਸ ਤੋਂ ਪਹਿਲਾਂ ਜੇ ਗੱਲ ਕੀਤੀ ਜਾਵੇ ਕੇਦਾਰਨਾਥ ਮੰਦਿਰ ਦੀ, ਤਾਂ ਜਦੋਂ ਕੁਦਰਤੀ ਆਫਤ ਕਈ ਸਾਲ ਪਹਿਲਾਂ ਆਈ ਸੀ ਉਦੋਂ ਵੀ ਮੰਦਿਰ ਨੂੰ ਕੋਈ ਵੀ ਨੁਕਸਾਨ ਨਹੀਂ ਸੀ ਹੋਇਆ ਤੇ ਇਸ ਥਾਂ ਦੇ ਉੱਤੇ ਬਹੁਤ ਜ਼ਿਆਦਾ ਲੋਕਾਂ ਦੀ ਜਾਨਾਂ ਤੱਕ ਚਲੀ ਗਈਆਂ ਸਨ, ਜਿਸ ਨੂੰ ਲੈ ਕੇ ਜਿਹੜੇ ਹਿੰਦੂ ਧਰਮ ਦੇ ਵੱਡੇ ਪੰਡਤ ਨੇ ਤੇ ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਸੀ ਕਿ ਜਿਹੜੀ ਮੰਦਿਰ ਦੇ ਨਾਲ ਛੇੜਛਾੜ ਕੀਤੀ ਗਈ ਹੈ, ਜਿਹੜੇ ਇੱਥੇ ਸ਼ਰਧਾਲੂ ਆਉਂਦੇ ਨੇ, ਸਿਰਫ ਘੁੰਮਣ ਫਿਰਨ ਆਉਂਦੇ ਨੇ, ਉਹਨਾਂ ਦੇ ਵੱਲੋਂ ਜਿਹੜੀ ਛੇੜਛਾੜ ਕੀਤੀ ਗਈ ਨੇ ਉਹ ਕੁਦਰਤੀ ਕਰੋਪੀ ਦਾ ਇਹ ਸ਼ਿਕਾਰ ਹੋਏ ਨੇ। ਤੇ ਇਸ ਵਾਰ ਵੀ ਇਸੇ ਤਰ੍ਹਾਂ ਦਾ ਹੀ ਇੱਕ ਕਹਿਰ ਵਰਨ ਲੱਗਿਆ ਸੀ, ਪਰੰਤੂ ਮੰਦਿਰ ਨੂੰ ਇਸ ਦਾ ਕੋਈ ਵੀ ਨੁਕਸਾਨ ਨਹੀਂ ਹੋਇਆ ਤੇ ਮੌਕੇ ਤੇ ਮੌਜੂਦ ਜਿਹੜੇ ਸ਼ਰਧਾਲੂ ਨੇ ਇਹ ਸਭ ਵੇਖ ਕੇ ਦੰਗ ਰਹਿ ਜਾਂਦੇ ਨੇ ਕਿ ਜਿਹੜੇ ਬਰਫ਼ ਦਾ ਤੂਫਾਨ ਆਂਦਾ ਹੈ, ਬਰਫੀਲਾ ਤੂਫਾਨ ਆਂਦਾ ਹੈ, ਬਰਫ਼ ਡਿੱਗਦੀ ਹੈ, ਉਹ ਮੰਦਿਰ ਤੋਂ ਕਾਫੀ ਦੂਰ ਪਿੱਛੇ ਹੀ ਰਹਿ ਜਾਂਦੀ ਹੈ, ਜਿਸ ਨੂੰ ਵੇਖ ਕੇ ਜਿਹੜੇ ਸ਼ਰਧਾਲੂ ਨੇ ਵੀਡੀਓ ਤਾਂ ਬਣਾਉਂਦੇ ਨੇ ਤੇ ਹਰ ਹਰ ਮਹਾਦੇਵ ਦੇ ਵੱਡੇ ਜੈਕਾਰੇ ਵੀ ਲਾਉਂਦੇ ਨੇ ਤੇ ਸੋਚਦੇ ਨੇ ਕਿ ਜਿਹੜੀ ਕੁਦਰਤੀ ਕਰੋਪੀ ਆਈ ਸੀ ਉਹ ਮੰਦਿਰ ਤੋਂ ਪਿੱਛੇ ਹੀ ਰਹਿ ਗਈ। ਹਾਲਾਂਕਿ ਜਿਸ ਤਰ੍ਹਾਂ ਅਸੀਂ ਤੁਹਾਨੂੰ ਦੱਸਿਆ ਕਿ ਪਹਿਲਾਂ ਵੀ ਕੁਦਰਤੀ ਕਰੋਪੀ ਦਾ ਬਹੁਤ ਸਾਰੇ ਲੋਕ ਸ਼ਿਕਾਰ ਹੋਏ ਸਨ, ਜਿਸ ਨੂੰ ਲੈ ਕੇ ਜਿਹੜੇ ਵੱਡੇ ਪੰਡਤ ਸਨ ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਸੀ ਕਿ ਕੁਦਰਤੀ ਕਰੋਪੀ ਹੈ ਜਿਸ ਦੇ ਨਾਲ ਛੇੜਛਾੜ ਕੀਤੀ ਗਈ ਸੀ, ਇਹ ਉਸ ਦਾ ਅੰਜਾਮ ਹੈ। ਹਾਲਾਂਕਿ ਹਰ ਕਿਸੇ ਦੀ ਆਪੋ ਆਪਣੀ ਸੋਚ ਹੁੰਦੀ ਹੈ, ਉਸ ਦੇ ਮੁਤਾਬਕ ਹੀ ਉਹਨਾਂ ਦੇ ਵੱਲੋਂ ਗੱਲਾਂ ਆਖੀਆਂ ਜਾਂਦੀਆਂ ਨੇ, ਪਰੰਤੂ ਜਿਸ ਤਰ੍ਹਾਂ ਹੁਣ ਤੁਸੀਂ ਵੇਖ ਰਹੇ ਹੋ ਜਿਹੜਾ ਬਰਫੀਲਾ ਤੂਫਾਨ ਸੀ ਉਸ ਨੂੰ ਹਰ ਕਿਸੇ ਨੇ ਕੈਮਰੇ ਦੇ ਵਿੱਚ ਤਾਂ ਕੈਦ ਕਰ ਲਿਆ, ਵੀਡੀਓ ਤਾਂ ਬਣਾ ਲਈ, ਪਰ ਉਹ ਕੋਸਾਂ ਦੂਰ ਮੰਦਿਰ ਤੋਂ ਪਿੱਛੇ ਹੀ ਰਹਿ ਗਿਆ, ਜਿਸ ਨੂੰ ਵੇਖ ਕੇ ਸ਼ਰਧਾਲੂਆਂ ਦੇ ਵੱਲੋਂ ਹਰ ਹਰ ਮਹਾਦੇਵ ਦੇ ਜਿਹੜੇ ਨਾਅਰੇ ਨੇ ਉਹ ਵੀ ਲਾਏ ਗਏ ਨੇ, ਭਗਵਾਨ ਨੂੰ ਯਾਦ ਕੀਤਾ ਗਿਆ।